ਸੇਠ, ਦੁਕਾਨ ਦੇ ਅੰਦਰ ਯਾਰ ਰਾਸ਼ੀ ਵਾਲਾ ਮੇਲਾ ਕਾਹਦਾ ਲਾ ਛੱਡਿਆ?
ਹਾਂਜੀ, ਰੱਖੜੀ ਮੇਲਾ ਫੇਰ ਲਾਤਾ ਜੀ ਆਪਾਂ ਹਰ ਇੱਕ ਸਾਲ ਦੀ ਤਰ੍ਹਾਂ।
ਅੱਛਾ, ਰੱਖੜੀ ਮੇਲਾ ਫੇਰ ਲਾਤਾ ਦੁਬਾਰੇ।
ਹਾਂ, ਪਿਛਲੇ ਸਾਲ ਦੀ ਤਰ੍ਹਾਂ।
ਫਿਰ ਆ ਸੂਟ ਸਾਟ ਜੇ ਕੀ ਰੇਟ ਕਰਤੇ ਭਾਈ?
ਪਿਛਲੇ ਸਾਲ ਨਾਲੋਂ ਇੱਕ ਤੀ ਹੋਰ ਰੇਟ ਘਟਾਤੇ ਆਪਾਂ।
ਉਹ ਘਟਾ ਤਾਂ ਦਿੱਤੇ, ਕਿੰਨੇ ਘਟਾਤੇ?
ਤੁਸੀਂ ਸੋਚ ਹੀ ਨਹੀਂ ਸਕਦੇ ਆਪਾਂ ਇਹੋ ਜਿਹੇ ਰੇਟ ਦੇ ਦਾਂਗੇ।
ਕੀ ਰੇਟ ਦੇ ਦੋਗੇ? ਮੈਨੂੰ ਤਾਂ ਐਂ ਲੱਗਦਾ ਵੀ ਸੱਤ ਅੱਠ ਸੌ ਰੁਪਏ ਦਾ ਇੱਕ ਸੂਟ ਹੋਊ ਯਾਰ ਇਹ।
ਹਜ਼ਾਰ ਦੇ ਤਿੰਨ ਦੇ ਦਾਂਗੇ।
ਹਜ਼ਾਰ ਦੇ ਤਿੰਨ, ਲੁੱਟੀ ਪਾਤੀ।
ਹਾਂ, ਸੂਟ ਸੋਹਣੇ ਨੇ।
ਅੱਛਾ ਜੀ,
ਹਾਂ, ਆਹ ਡਿਜ਼ਾਈਨ ਬਹੁਤ ਵਿਕ ਰਿਹਾ ਹੈਗਾ, ਇਹ ਵੀ ਹਜ਼ਾਰ ਦੇ ਤਿੰਨ ਚ ਦੇ ਦਾਂਗੇ।
ਠੀਕ ਹੈ। ਇਹ ਵੀ ਹਜ਼ਾਰ ਦੇ ਤਿੰਨ।
ਹਾਂ, ਹਜ਼ਾਰ ਦੇ ਤਿੰਨ।
ਆਪਣੇ ਕੋਲੇ ਮਾਲ ਕਿੰਨਾ ਕੁ ਪਿਆ ਹੈ
ਮਾਲ ਵਾਧੂ। ਇਹ ਲਿਵਲਿਨ ਕੰਪਨੀ ਦਾ ਸੂਟ ਹੈ।
ਲਿਵਲੀਨ ਦਾ?
ਹਾਂ, ਸਾਢੇ ਛੇ ਸੌ ਚ ਦੇ ਦਾਂਗੇ ਜੀ।
ਇਹ ਕਿੰਨੇ ਦਾ? ਸਾਢੇ ਛੇ ਸੌ ਰੁਪਏ ਦਾ।
ਹਾਂ, ਬਾਜ਼ਾਰ ਚ ਅੱਠ ਨੌ ਸੌ ਦਾ ਸੇਲ ਹੁੰਦਾ ਹੈ, ਆਪਣਾ ਰੇਟ ਸਾਢੇ ਛੇ ਸੌ ਹੈ।
ਲਓ ਜੀ, ਜਿੰਨੀਆਂ ਸਾਡੀਆਂ ਭੈਣਾਂ ਦੇਖ ਰਹੀਆਂ ਨੇ, ਸੂਟ ਕਿੰਨੇ ਦਾ ਦੱਸਿਆ ਇਹ?
ਸਾਢੇ ਛੇ ਸੌ ਰੁਪਏ ਚ।
ਸਾਢੇ ਛੇ ਸੌ ਰੁਪਏ ਦਾ। ਲੁੱਟ ਪਾਤੀ, ਮੇਲਾ ਲਾਤਾ ਕੇ ਕੇ ਸਨ ਵਾਲਿਆਂ ਨੇ।
ਡਿਜ਼ਾਈਨ ਬਹੁਤ ਸੋਹਣੇ ਨੇ ਆਪਣੇ ਕੋਲ।
ਆ ਜਾਓ ਕਿਰਾਂ, ਤੁਹਾਨੂੰ ਸਾਰੀ ਲੋਕੇਸ਼ਨ ਦਿਖਾਵਾਂਗੇ ਵੀ ਤੁਸੀਂ ਆਉਣਾ ਕਿੱਥੇ ਹੈ। ਪਹਿਲਾਂ ਤੁਹਾਨੂੰ ਸਾਰੀ ਕੁਆਲਿਟੀ ਦਿਖਾ ਦਈਏ ਵੀ ਇਹਨਾਂ ਕੋਲੇ ਕੁਆਲਿਟੀ ਕਿਹੜੀ ਕਿਹੜੀ ਹੈ।
ਇੱਕ ਆਹ ਵੈਰਾਈਟੀ ਆਈ ਆਪਣੇ ਕੋਲੇ,
ਅੱਛਾ, ਇਹ ਕਿਹੜੀ ਹੈ?
ਸਾਈਬਾ ਕੰਪਨੀ ਦੇ ਸੂਟ ਹੈ ਜੀ, ਆਲ ਓਵਰ ਸੂਟ।
ਸਾਈਬਾ।
ਹਾਂ ਹਾਂ, ਆਲ ਓਵਰ ਸੂਟ ਹੈਗਾ, ਸਾਢੇ ਪੰਜ ਸੌ ਰੁਪਏ ਚ ਦੇਵਾਂਗੇ ਬਸ, ਗਿਆਰਾਂ ਸੌ ਦੋ।
ਸਾਈਬਾ ਦਾ ਨਾਂ ਹੀ ਬਹੁਤ ਮਸ਼ਹੂਰ ਹੈ ਸੂਟ। ਆ ਲਓ, ਗਿਆਰਾਂ ਸੌ ਦੇ ਦੋ, ਨਾ ਮਾਂ ਲੜੇ ਨਾ ਪਿਓ। ਠੀਕ ਹੈ, ਠੀਕ ਹੈ ਜੀ।
ਕੱਪੜਾ ਦੇਖੋ, ਕਮਾਲ ਦਾ ਸਟੱਫ ਹੈ ਜੀ ਆਪਣੇ।
ਲਓ ਜੀ, ਕੱਪੜਾ ਕੁਆਲਿਟੀ ਇੱਕ ਨੰਬਰ ਹੋਊਗੀ।
ਆ ਜਾਓ ਅੱਗੇ ਆ ਜਾਓ।
ਸੇਠਾਂ ਦੇ ਰੰਗ ਵਾਲੇ ਘੈਂਟ ਆ, ਉੱਤੇ ਡਿਜ਼ਾਈਨ ਵੀ ਆ ਯਾਰ, ਫੁੱਲ ਬੂਟੀਆਂ ਵੀ ਬਾਈਆਂ ਹੋਈਆਂ। ਇਹ ਕਿੰਨੇ ਦਾ ਇਹ?
ਹਾਂ, ਬਹੁਤ ਸੋਹਣੀ ਵੈਰਾਈਟੀ ਹੈ ਜੀ। ਗਿਆਰਾਂ ਸੌ ਦੋ ਸੂਟ ਦੇਵਾਂਗੇ ਜੀ ਆਪਾਂ।
ਗਿਆਰਾਂ ਸੌ ਦੇ ਦੋ।
ਹਾਂ,
ਲਓ ਜੀ, ਆਹ ਸੂਟ ਵੀ ਗਿਆਰਾਂ ਸੌ ਦੇ ਦੋ, ਰੰਗ ਡਿਜ਼ਾਈਨ ਵਾਧੂ, ਜਿੰਨੇ ਮਰਜ਼ੀ ਲੈ ਲਓ।
ਇਹ ਫਰੰਟ ਵੀ ਬਣਿਆ ਹੋਇਆ ਹੈ, ਨਾਲ ਬਾਹਾਂ ਤੇ ਵੀ ਡਿਜ਼ਾਈਨ ਹੈ ਜੀ।
ਲਓ ਜੀ, ਬਾਹਾਂ ਤੇ ਵੀ ਡਿਜ਼ਾਈਨ ਹੈ।
ਆ ਲਓ,
ਸਾਢੇ ਪੰਜ ਸੌ ਦਾ ਇੱਕ, ਗਿਆਰਾਂ ਸੌ ਦੇ ਦੋ, ਨਾ ਮਾਂ ਲੜੇ ਨਾ ਪਿਓ। ਇਹਦੇ ਵਿੱਚ ਡਿਜ਼ਾਈਨ ਕਲਰ ਤੁਹਾਨੂੰ ਵਾਧੂ ਮਿਲ ਜਾਣਗੇ, ਤੁਹਾਡੀ ਮਨਪਸੰਦ ਦੇ ਡਿਜ਼ਾਈਨ। ਬਾਕੀ ਗਿਫਟ ਆਈਟਮਾਂ ਵੀ ਲਾਈ ਹੋਈਆਂ, ਤੁਹਾਡੀ ਨਿਗਾਹ ਮਰਵਾਉਂਦੇ ਗਿਫਟ ਆਈਟਮਾਂ ਤੇ। ਤੇ ਆਓ ਦੇਖੋ ਜੀ, ਸਾਹਮਣੇ ਫ੍ਰੀ ਲਿਖਿਆ ਹੋਇਆ ਵੀ ਬੈਗ ਫ੍ਰੀ ਦੇਵਾਂਗੇ।
ਆ ਜਾਓ।
ਛੋਟਾ ਬੈਗ ਵੀ ਗਿਫਟ ਹੈ, ਵੱਡਾ ਬੈਗ ਵੀ ਗਿਫਟ ਹੈ, ਉਸ ਤੋਂ ਵੱਡਾ ਬੈਗ ਵੀ ਗਿਫਟ ਹੈ। ਬੈਗ ਹੈ ਜਿਹੜਾ ਬਿਲਕੁਲ ਫ੍ਰੀ ਮਿਲੂਗਾ। ਸੇਠਾ, ਜਿਹੜੇ ਆ ਸੋਹਣੇ ਸੋਹਣੇ ਸੂਟ ਪਏ ਨੇ, ਇੰਨੀਆਂ ਸੋਹਣੀਆਂ ਸੋਹਣੀਆਂ ਫੋਟੋਆਂ ਲੱਗੀਆਂ ਸੂਟਾਂ ਦੀਆਂ, ਇਹ ਕੀ ਰੇਟ ਹੈ?
ਸੂਟ ਤਾਂ ਮਹਿੰਗਾ ਹੈ, ਪਰ ਹੁਣ ਤੁਸੀਂ ਆਈ ਗਏ, ਹਜ਼ਾਰ ਦੇ ਤਿੰਨ ਵੀ ਦੇ ਦਾਂਗੇ, ਦੇ ਦਾਂਗੇ, ਦੇ ਦਾਂਗੇ ਹਜ਼ਾਰ ਦੇ ਤਿੰਨ।
ਹਜ਼ਾਰ ਦੇ ਤਿੰਨ ਹੀ ਦੇ ਦੋਗੇ? ਬੱਟਾ ਹੀ ਧਰਤਾ। ਅੱਛਾ, ਮੈਨੂੰ ਐਂ ਦੱਸ, ਜੇ ਕਿਸੇ ਨੇ ਹਜ਼ਾਰ ਦੇ ਤਿੰਨ ਨਾ ਲੈਣੇ ਹੋਣ, ਅਗਲਾ ਕਹੇ ਮੈਂ ਤਾਂ ਪੰਜ ਸੌ ਦੇ ਤਿੰਨ ਲੈਣੇ ਆ, ਫਿਰ ਗਰਾਰੀ ਫਸੂਗੀ।
ਪੰਜ ਸੌ ਤਿੰਨ ਤਾਂ ਔਖਾ ਹੈਗਾ।
ਨਹੀਂ, ਦੇਣੇ ਪੈਣਗੇ ਬਾਈ।
ਅੱਛਾ ਜੀ,
ਹਾਂ, ਨਹੀਂ ਅਸੀਂ ਰੌਲਾ ਪਾ ਦਾਂਗੇ ਕੈਮਰੇ ਸਾਹਮਣੇ ਵੀ ਸੇਠ ਐਂ ਕਰਦਾ।
ਚੱਲ ਦੇ ਦਾਂਗੇ ਫਿਰ, ਦੇਖੀ ਜਾਊਗੀ, ਦੇ ਦਾਂਗੇ ਪੰਜ ਸੌ ਤਿੰਨ।
ਲਾਤੀ ਆਫਰ। ਲਓ ਵੀ, ਸਾਡੀਆਂ ਭੈਣਾਂ ਵਾਸਤੇ ਨਵੀਂ ਆਫਰ ਹੈ, ਪੰਜ ਸੌ ਦੇ ਤਿੰਨ ਸੂਟ ਵੀ ਦੇ ਦਾਂਗੇ।
ਆ ਲਓ, ਟਾਈਗਰ ਪ੍ਰਿੰਟ ਦੇ ਦਾਂਗੇ ਨਾਲੇ।
ਟਾਈਗਰ ਪ੍ਰਿੰਟ, ਹੋਰ ਕਿਹੜੇ ਕਿਹੜੇ ਪ੍ਰਿੰਟ ਹੈ ਇਹਦੇ ਵਿੱਚ?
ਪੰਜ ਸੌ ਤਿੰਨ। ਸੋਹਣੇ ਨੇ ਡਿਜ਼ਾਈਨ ਸਾਰੇ ਇਹ ਵੀ।
ਲਓ ਜੀ, ਦੇਖੀ ਚਲੋ, ਸੋਹਣੇ ਸੋਹਣੇ ਡਿਜ਼ਾਈਨ, ਪੰਜ ਸੌ ਰੁਪਏ ਦੇ ਤਿੰਨ ਸੂਟ।
ਆ ਲਓ, ਪੰਜ ਸੌ ਤਿੰਨ।
ਆ ਲਓ, ਗਰਮੀਆਂ ਵਾਲੇ ਸੂਟ ਦੇਖੀ ਚੱਲਿਓ।
ਆ ਲਓ, ਪੰਜ ਸੌ ਤਿੰਨ। ਹੋਰ ਦੱਸੋ।
ਅੱਛਾ, ਮੈਨੂੰ ਐਂ ਦੱਸ ਵੀ ਆਹ ਕੁੜਤੇ ਪਜਾਮੇ ਕਿਵੇਂ ਆ? ਇਹ ਨਵਾਂ ਸਟਾਕ ਆਇਆ?
ਹੁਣ ਤੁਸੀਂ ਕਹੋਗੇ ਵੀਹ ਹਜ਼ਾਰ ਦੇ ਤਿੰਨ ਦਿਓ, ਤੁਸੀਂ ਤਾਂ ਇੱਕ ਗੱਲ ਦੇ ਮਗਰ ਪੈ ਗਿਆ, ਐ ਕਿਵੇਂ ਚੱਲੂ ਗੱਲ?
ਪਾ ਦੇ ਲੁੱਟ, ਕੁਛ ਨਹੀਂ ਹੁੰਦਾ, ਰੱਖੜੀ ਤਾਂ ਆਪਾਂ ਮੇਲਾ ਲਾ ਦੇਣਾ।
ਦੱਸ ਲੈ, ਚੱਲ।
ਆਪਾਂ ਇੰਨੇ ਮੇਲਾ ਐ ਲਾਉਣਾ ਹੈ ਵੀ ਇੱਥੇ ਪੈਰ ਧਰਨ ਨੂੰ ਤੇਰੀ ਦੁਕਾਨ ਤੇ ਜਗ੍ਹਾ ਨਾ ਹੋਵੇ, ਇੰਨੀ ਭੀੜ ਹੋਵੇ, ਲੋਕ ਐ ਕਹਿਣ ਵੀ ਹਾਂ ਯਾਰ।
ਆ ਜਾਓ। ਆ ਜਾਓ, ਆ ਜਾਓ। ਆਪਾਂ ਕੁਆਲਿਟੀ ਵੀ ਦੇਵਾਂਗੇ।
ਕੁਆਲਿਟੀ ਵੀ ਦੇਵਾਂਗੇ। ਹਜ਼ਾਰ ਦੇ ਤਿੰਨ।
ਕੁੜਤੇ ਪਜਾਮੇ।
ਲਓ ਜੀ, ਸਾਡੇ ਭਰਾਵਾਂ ਵਾਸਤੇ ਹਜ਼ਾਰ ਰੁਪਏ ਦੇ ਤਿੰਨ ਕੁੜਤੇ।
ਵੱਡਾ ਪਣਾ ਹੈ। ਵੱਡੇ ਪਣੇ ਦਾ ਕੁੜਤਾ ਪਜਾਮਾ ਇਹ ਹਜ਼ਾਰ ਦਾ ਇੱਕ ਵਿਕਦਾ ਬਾਜ਼ਾਰ 'ਚ, ਆਪਾਂ ਤਿੰਨ ਦੇਵਾਂਗੇ।
ਤਿੰਨ ਦੇਵਾਂਗੇ।
ਪਿਓਰ ਕਾਟਨ ਹੈ ਵੱਡੇ ਪਣੇ ਦੀ, ਸਾਢੇ ਤਿੰਨ ਮੀਟਰ ਦਾ ਬਣਦਾ ਹੈ।
ਪਿਓਰ ਕਾਟਨ ਵੱਡੇ ਪਣੇ ਦਾ ਸਾਢੇ ਤਿੰਨ ਮੀਟਰ ਦਾ ਕੁੜਤਾ ਪਜਾਮਾ ਸਿਰਫ ਹਜ਼ਾਰ ਰੁਪਏ ਦੇ ਤਿੰਨ ਕੁੜਤੇ ਪਜਾਮੇ।
ਰੰਗਦਾਰ ਵੀ ਦੇ ਦਾਂਗੇ।
ਰੰਗਦਾਰ ਵੀ ਦੇ ਦੋਗੇ ਵੀ, ਯਾਨੀ ਕਿ ਲੁੱਟ ਪਾਤੀ ਹੁਣ ਸਵਾਰ ਕੇ।
ਹੂੰ। ਕੱਪੜਾ ਦੇਖੋ ਕਿੰਨਾ ਸੋਹਣਾ ਸੈਲਫ ਹੈ।
ਠੀਕ ਹੈ।
ਹਜ਼ਾਰ ਦੇ ਤਿੰਨੇ ਵੀ।
ਲਓ ਜੀ, ਕੁੜਤੇ ਪਜਾਮੇ ਦਾ ਰੰਗ ਜਿਹੜਾ ਮਰਜ਼ੀ ਲੈ ਲਓ, ਪਿਓਰ ਕਾਟਨ ਦਾ ਹੋਊਗਾ, ਹਜ਼ਾਰ ਰੁਪਏ ਦੇ ਤਿੰਨ ਕੁੜਤੇ ਪਜਾਮੇ।
ਇੱਕ ਤੁਹਾਨੂੰ ਹੋਰ ਚੀਜ਼ ਦਿੰਨੇ ਆ।
ਬੋਲੋ।
ਅਠਾਰਾਂ ਉੱਨੀ ਸੌ ਦਾ ਵਿਕਦਾ ਵਾਟਰਪ੍ਰੂਫ ਕੁੜਤਾ ਪਜਾਮਾ।
ਠੀਕ ਹੈ।
ਦੋ ਹਜ਼ਾਰ ਦੇ ਤਿੰਨ ਦੇਵਾਂਗੇ ਆਪਾਂ।
ਜਿਹੜਾ ਵਾਟਰਪ੍ਰੂਫ ਕੁੜਤਾ ਪਜਾਮਾ ਹੈ,
ਅਠਾਰਾਂ ਉੱਨੀ ਸੌ ਦਾ ਵਿਕਦਾ ਇੱਕ।
ਇੱਕ।
ਆਪਾਂ ਤਿੰਨ ਦੇਵਾਂਗੇ ਦੋ ਹਜ਼ਾਰ ਦੇ।
ਦੋ ਹਜ਼ਾਰ ਦੇ ਤਿੰਨ।
ਹਾਂ।
ਵਿਕਦਾ ਅਠਾਰਾਂ ਉੱਨੀ ਸੌ ਦਾ ਇੱਕ ਹੈ।
ਹਾਂ, ਹੱਥ ਲਾ ਕੇ ਦੇਖੋ ਕੱਪੜੇ ਤੇ, ਕਮਾਲ ਦਾ ਸਟੱਫ ਹੈ।
ਲੈ। ਕਮਾਲ ਦਾ ਸਟੱਫ ਹੈ ਬਾਈ। ਆ ਲਓ, ਆ ਦੇਖੋ, ਮੋਹਰ ਲੱਗੀ ਹੋਊਗੀ।
ਕੰਨੀ ਕੰਨੀ ਤੇ ਮੋਹਰ ਹੈਗੀ।
ਠੀਕ ਹੈ।
ਹਾਂ।
ਤਾਂ ਯਾਨੀ ਕਿ ਗੀਜ਼ਾ ਕਾਟਨ ਸੌ ਪਰਸੈਂਟ ਗੀਜ਼ਾ ਕਾਟਨ।
ਵਧੀਆ ਮਾਲ ਦੀ sale ਆਈ ਹੈ।
ਆ ਦੇਖੋ, ਸੌ ਪਰਸੈਂਟ ਬਾਈ ਗੀਜ਼ਾ ਕਾਟਨ ਦਾ ਕੁੜਤਾ ਪਜਾਮਾ ਜਿਹੜਾ ਬਾਜ਼ਾਰ 'ਚ ਅਠਾਰਾਂ ਉੱਨੀ ਸੌ ਦਾ ਵਿਕਦਾ, ਦੋ ਹਜ਼ਾਰ ਦੇ ਤਿੰਨ। ਲੁੱਟ ਪੈ ਗਈ ਬਾਈ, ਲੁੱਟ, ਫਟਾਫਟ ਲੁੱਟ ਲਓ।
ਵਧੀਆ ਮਾਲ ਦੀ ਸੇਲ ਹੈ, ਹਲਕੇ ਮਾਲ ਦੀ ਸੇਲ ਨਹੀਂ ਹੈਗੀ ਆਪਣੇ ਕੋਲੇ। ਵਧੀਆ ਤੋਂ ਵਧੀਆ ਕੁਆਲਿਟੀ ਦੀ ਸੇਲ।
ਵਧੀਆ ਤੋਂ ਵਧੀਆ ਕੁਆਲਿਟੀ।
ਨਵੇਂ ਮਾਲ ਦੀ ਸੇਲ ਹੈ।
ਪਹਿਲਾਂ ਆਓ ਤੇ ਪਹਿਲਾਂ ਮੌਕੇ ਦਾ ਫਾਇਦਾ ਉਠਾਓ।
ਆ ਜਾਓ, ਨਾਲ ਸਕੀਮਾਂ ਦੇ ਦਾਂਗੇ, ਟੈਚੀ ਦੇ ਦਾਂਗੇ। ਹੋਰ ਦੱਸੋ।
ਟੈਚੀ ਵੀ ਦੇ ਦੋਗੇ ਨਾਲ?
ਦੇ ਦਾਂਗੇ ਨਾਲ।
ਲਓ ਜੀ, ਗਿਫਟ ਵੀ ਦੇਵਾਂਗੇ। ਟੈਚੀ ਆ ਦੇਖੋ, ਛੋਟਾ, ਵੱਡਾ, ਉਸ ਤੋਂ ਵੱਡਾ, ਇਸ ਤੋਂ ਵੱਡਾ ਲੈਣਾ ਤਾਂ ਵੀ ਦੇ ਦਾਂਗੇ। ਤਾਂ ਪਹੁੰਚਣਾ ਤੁਸੀਂ ਕਿੱਥੇ ਹੈ, ਹੁਣ ਤੁਹਾਨੂੰ ਦਿਖਾਉਂਦੇ ਹਾਂ ਸਾਰੀ ਲੋਕੇਸ਼ਨ। ਜੇ ਕੋਈ ਜਾਣਕਾਰੀ ਲੈਣੀ ਹੈ ਤਾਂ ਸਕਰੀਨ ਤੇ ਅਸੀਂ ਨੰਬਰ ਵੀ ਦਿੱਤਾ ਹੋਇਆ ਹੈ। ਇਹ ਹੈ ਜੀ ਮਾਨਸਾ ਦਾ ਬੱਸ ਅੱਡਾ ਤੇ ਆ ਆ ਗਿਆ ਜੀ ਮਾਨਸਾ ਦੇ ਬੱਸ ਅੱਡੇ ਦੇ ਬਾਹਰ ਗੋਲ ਚੌਂਕ, ਠੀਕਰੀ ਵਾਲਾ ਚੌਂਕ। ਇੱਥੋਂ ਆਪਾਂ ਚੱਲਾਂਗੇ ਜੀ ਸਿਨੇਮਾ ਰੋਡ ਵੱਲ ਨੂੰ। ਆਪਾਂ ਚੱਲਦੇ ਰਹਾਂਗੇ, ਚੱਲਦੇ ਰਹਾਂਗੇ, ਚੱਲਦੇ ਰਹਾਂਗੇ। ਪੀਰਖਾਨੇ ਦੇ ਉਰਲੇ ਪਾਸੇ ਸੱਜੇ ਪਾਸੇ ਆ ਆ ਗਿਆ ਜੀ ਕੇ ਕੇ ਸੰਸ ਵਾਲਿਆਂ ਦਾ ਸ਼ੋਰੂਮ, ਜਿਹੜਾ ਕਿ ਹੋਲਸੇਲ ਰੇਟਾਂ ਦਾ ਸ਼ੋਰੂਮ ਹੈ ਤੇ ਰੱਖੜੀ ਧਮਾਕਾ ਲੱਗ ਚੁੱਕਿਆ ਹੈ। ਰੱਖੜੀ ਸੇਲ ਮੇਲਾ, ਇੱਕ ਹਜ਼ਾਰ ਰੁਪਏ ਦੇ ਵਿੱਚ ਤਿੰਨ ਸੂਟ। ਹਾਂਜੀ, ਇੱਕ ਹਜ਼ਾਰ ਦੇ ਤਿੰਨ ਸੂਟ, ਸੇਲ ਮੇਲਾ ਲੱਗ ਚੁੱਕਿਆ ਜੀ, ਸੇਲ ਮੇਲਾ।